ਤੂੰ ਮੋਰਾਂ ਛੱਡ ਗੁਰਾਂ ਨੂੰ ਜਾਣ ਗਿਆ।
ਦੇਖੋ, ਮਨੁੱਖ ਹੋ ਚਾਹੇ ਕੁਛ ਹੋ, ਗੁਰੂ ਪਿਆਰ ਕਿਸੇ ਕਿਸੇ ਕੋਲ ਹੁੰਦਾ ਹੈ। ਘੱਟ ਬੰਦੇ ਮਿਲਣਗੇ, ਤੁਸੀਂ ਆਪਣੇ ਆਪ ਨੂੰ ਛਿੱਕੇ ਬੰਦ ਹੋਈ ਨਾ ਕਹਾਈ ਜਾਇਓ। ਉਹ ਜਦੋਂ ਮਨ ਜੁੜ ਗਿਆ, ਮਨ ਤੁਰ ਪਿਆ। ਮੈਂ ਤੁਹਾਡੇ ਚਾਹੇ ਜਿੰਨੀ ਵੀ ਸੰਗਤ ਹੈ, ਥੋੜ੍ਹੇ ਕਰਕੇ ਮੈਂ ਗੁਰੂ ਜੀ ਤੱਕ ਅੱਜ ਆਵਾਜ਼ ਪਹੁੰਚਾਈ ਹੈ ਕਿ ਪਿਆਰ ਦੀ ਤੇ ਸੰਗਤ ਦੀ। ਬਾਰਿਸ਼ ਪਈ, ਨਦੀਆਂ ਚੜ੍ਹੀਆਂ, ਪਰ ਮਾਤਾ ਕਿਰਪਾ ਦਾਸ ਸੰਗਤ ਸਮੇਤ ਲੰਘ ਕੇ ਗੁਰੂ ਜੀ ਕੋਲ ਪਹੁੰਚੇ। ਇੱਥੇ ਤਾਂ ਆਪਣੇ ਜਗ੍ਹਾ ਪੱਧਰੀ, ਮੇਰੇ ਖਿਆਲ ਮੀਂਹ ਪੈਂਦਾ ਹੀ ਨਹੀਂ ਸੀ। ਇਹ ਮਾਤਾ ਜੀ ਦੀ ਆਵਾਜ਼ ਸੀ, ਮਾਤਾ ਗੁਜਰੀ ਸਾਹਿਬਜ਼ਾਦਿਆਂ ਦੀ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੀਂਹ ਪੈਣਾ ਅੱਜ। ਮੈਂ ਬੈਠਾ ਸੀ, ਮੈਂ ਵੀ ਹੁਣ ਮੀਂਹ ਤਾਂ ਪਾ ਦਿਓ, ਵੀ ਮੀਂਹ ਦਾ ਬੜਾ ਔਖਾ ਹੈ। ਉਹ ਕਹਿੰਦੇ, ਬੇਟਾ ਮੀਂਹ ਬਹੁਤ ਪਊਗਾ, ਉਹੀ ਗੱਲ ਹੋ ਗਈ। ਇਹ ਸਾਡੀ ਜਿਹੜੀ ਅਣਸ਼ਰਧਾ ਸੀ, ਸਾਡੀ ਸ਼ਰਧਾ ਨਹੀਂ ਪਰਮਾਤਮਾ ਤੇ, ਪਾਣੀ ਮੁੱਕਦਾ ਜਾਂਦਾ ਤੇ ਬਾਰਿਸ਼ ਪਿੱਛੇ ਹਟ ਗਈ। ਫੇਰ ਵੀ ਗੁਰੂਆਂ ਨੇ, ਮਾਤਾ ਜੀ ਨੇ, ਸਾਹਿਬਜ਼ਾਦਿਆਂ ਨੇ ਸਾਡੇ ਤੇ ਕਿਰਪਾ ਕੀਤੀ ਇਸ ਇਲਾਕੇ ਤੇ। ਪਰ ਸਾਨੂੰ, ਮੈਨੂੰ ਐਂ ਲੱਗਦਾ ਵੀ ਭਰੋਸਾ ਨੈੱਟ ਤੇ ਹੈ ਤੇ ਜਾਂ ਫਿਰ ਰੱਬ ਤੇ ਆ। ਰੱਬ ਪਾਇਆ ਹੋਵੇ ਤਾਂ ਤਾਂ ਹੀ ਪਤਾ ਲੱਗੂ। ਜਦ ਅਸੀਂ ਪਾਇਆ ਨਹੀਂ, ਲੱਭਿਆ ਨਹੀਂ, ਸਾਨੂੰ ਕੀ ਪਤਾ ਪਰ ਰੱਬ ਕਿੱਥੇ ਆ? ਅਸੀਂ ਜਿੱਥੋਂ ਦੇਖਿਆ, ਜਿੱਥੇ ਆਪਾਂ ਲੱਭਿਆ, ਜਿਨ੍ਹਾਂ ਨੇ ਦਿਖਾਇਆ, ਅਸੀਂ ਉਹਨਾਂ ਨੂੰ, ਗੁਰੂਆਂ, ਮਹਾਂਪੁਰਖਾਂ ਨੂੰ, ਸੰਤਾਂ ਨੂੰ, ਸਾਹਿਬਜ਼ਾਦਿਆਂ ਨੂੰ ਰੱਬ ਮੰਨਾਂਗੇ ਅਸੀਂ ਤਾਂ। ਸੱਚਾਈ ਦੇ ਨੇੜੇ ਲੱਗੋ ਨਾ, ਇਹ ਤਾਂ ਨਹੀਂ ਮੱਥੇ ਟੇਕਣੇ, ਲੰਗਰ ਛਕ ਕੇ ਘਰ ਨੂੰ ਆ ਗਏ। ਉੱਥੇ ਨਾਮ ਤੇ ਸ਼ਰਧਾ ਆਪਾਂ ਸੰਤਾਂ ਕੋਲ ਲੈਣ ਗਏ ਆ, ਪਰ ਸ਼ਰਧਾ ਬਣਾਉਣੀ ਬੜੀ ਔਖੀ। ਜਿੰਨੇ ਐਤਵਾਰ, ਜਿੰਨੇ ਸਾਡੇ ਨਾਗੇ ਗੈਰ ਹਾਜ਼ਰੀਆਂ ਲੱਗਦੀਆਂ, ਇਹ ਉੱਥੇ ਕਾਟੀਆਂ ਲਾਲ ਰੰਗ ਚ ਲਾਈ ਜਾਂਦੇ ਬਈ ਇਹ ਸੇਵਾਦਾਰ ਸੀ, ਇਹ ਗੁਰੂ ਵਾਲਾ ਕਹਾਉਂਦਾ ਸੀ, ਪਰ ਇਹ ਗੁਰੂ ਕੋਲ ਹਫ਼ਤੇ 'ਚ ਇੱਕ ਦਿਨ ਨਹੀਂ ਗਿਆ। ਇਹ ਇੱਕ ਦਿਨ 'ਚ ਵੀ ਨਹੀਂ ਗਿਆ। 7 ਦਿਨ ਘਰ ਖਰਾਬ ਕਰੇ, ਕੰਮ ਕਰੇ, ਪੈਸਾ ਇਕੱਠਾ ਕਰਿਆ, ਪਰ ਚਲਤੀ ਵਾਰ ਕੁਛ ਨਹੀਂ ਗਿਓ, ਗਿਓ ਲੰਗੋਟੀ ਤੋੜ ਕੇ ਦੇ। ਬੈਂਕ ਦਾ ਬੈਂਕ 'ਚ ਰਹਿ ਗਿਆ, ਪੇਟੀ ਦਾ ਪੇਟੀ 'ਚ ਰਹਿ ਗਿਆ, ਕੱਪੜੇ ਵੀ ਰਹਿ ਗਏ ਤੇ ਸਮਾਨ ਵੀ ਰਹਿ ਗਿਆ, ਬੱਚੇ ਵੀ ਰਹਿ ਗਏ। ਉਹ ਫਿਰ ਕਿਰਪਾ ਦਾਸ ਨੇ ਕਿਹਾ, ਚੰਗੇ ਰਹਿ ਗਏ ਹੋ ਪਿਆਰਿਓ। ਚੰਗਾ ਹੋਇਆ ਤੂੰ ਘਰ ਛੱਡ ਆਏ, ਉਹ ਗੁਰਾਂ ਦੇ ਬਚਨ ਕਮਾ ਗਏ। ਉਹ ਚੰਗਾ ਹੋਇਆ ਤੁਸੀਂ ਘਰ ਛੱਡ ਆਏ, ਉਹ ਗੁਰਾਂ ਨੂੰ ਆਣ ਕੇ ਰੱਖਿਆ।
ਲੋਕ ਕਹਿਣਗੇ ਬਾਬਾ ਆਪਣੇ ਸਰੀਰ ਨੂੰ ਮਨਾਉਂਦਾ ਹੈ। ਬਾਬਾ ਸਰੀਰ, ਮੈਂ ਇਹਨੂੰ ਨਹੀਂ ਮੰਨਦਾ। ਮੈਂ ਟੌਪ ਤੇ ਬੋਲ ਰਿਹਾ, ਜਿੱਥੇ ਅਸਲ ਪਾਵਰ, ਜਿੱਥੇ ਅਸੀਂ ਪਹੁੰਚੇ। ਸਰੀਰ ਨਹੀਂ, ਜਿਹੜਾ ਬੋਲਦਾ ਉਹੀ ਮੇਰਾ ਗੁਰੂ ਹੈ, ਉਹੀ ਮੇਰਾ ਮਾਹੀ ਹੈ, ਉਹੀ ਮੇਰਾ ਰੱਬ ਹੈ। ਉਹ ਮੈਨੂੰ ਉਹੀ ਸਭ ਕੁਝ ਦੱਸਦਾ ਹੈ, ਉਹੀ ਦਿੰਦਾ ਹੈ, ਉਹੀ ਸਰਕਲ ਸਾਰੇ ਚੱਲ ਰਿਹਾ। ਉਹ ਚੰਗਾ ਹੋਇਆ ਤੂੰ ਘਰ ਛੱਡ ਆਏ, ਉਹ ਗੁਰੂ ਤੁਸਾਂ ਨੇ ਅੱਜ ਰੱਖ ਲਿਆ ਏ। ਉਹ ਘਰ ਦਾ ਕਿਉਂ ਮਾਣ ਕਰਦਾ, ਇੱਕ ਦਿਨ ਤੁਸਾਂ ਛੱਡ ਜਾਣਾ। ਘਰ ਦਾ ਕਿਉਂ ਮਾਣ ਕਰਦਾ, ਤਾਂ ਇੱਕ ਦਿਨ ਬੰਦਿਓ ਛੱਡ ਜਾਣਾ। ਘਰ ਦਾ ਕਿਉਂ ਮਾਣ ਕਰਦੇ। ਉਹ ਇਹ ਨਗਰੀ ਛੱਡ ਜਾਣੀ, ਉਹ ਨਗਰੀ ਦਾ ਕਿਉਂ ਮਾਣ ਕਰਦਾ, ਤਾਂ ਇੱਕ ਦਿਨ ਨਗਰੀ ਛੱਡ ਜਾਣੀ। ਨਗਰੀ ਦਾ ਕਿਉਂ ਮਾਣ ਕਰਦਾ। ਉਹ ਇੱਕ ਦਿਨ ਦੇਹੀ ਛੱਡ ਜਾਣੀ, ਦੇਹੀ ਦਾ ਕਿਉਂ ਮਾਣ ਕਰਦਾ, ਤਾਂ ਇੱਕ ਦਿਨ ਦੇਹੀ ਤੇ ਜਾਣੀ, ਇਹਦਾ ਕਿਉਂ ਮਾਣ ਕਰਦੇ। ਸੱਜਣੋ, ਦੇਹੀ ਛੱਡਣੀ ਆ, ਤੁਸੀਂ ਅਣਜਾਣ ਲੋਕ ਹੋ, ਭੁਲੇਖੇ 'ਚ ਹੋ। ਜਿੱਦਣ ਤੁਹਾਨੂੰ ਮੌਤ ਯਾਦ ਆ ਗਈ, ਉਦਣ ਤੁਸੀਂ ਇਹ ਸਾਰਾ ਕੁਝ ਦਿਲੋਂ ਤਿਆਗ ਕੇ ਗੁਰੂ ਦੇ ਲੇਖੇ ਸਵਾਸ, ਜ਼ਿੰਦਗੀ, ਵਕਤ, ਸਰੀਰ ਲਾਉਣਾ ਸ਼ੁਰੂ ਕਰ ਦੇਣਾ ਤੁਸੀਂ।
ਜ਼ਿੰਦਗੀ, ਸਵਾਸ, ਦੇਹੀ, ਸਾਰਾ ਕੁਝ ਲੇਖੇ ਲਾਉਣਾ ਸ਼ੁਰੂ ਕਰ ਦੇਣਾ। ਮੈਂ ਰਾਤ ਨੂੰ ਪੱਖਾ ਬੰਦ ਕਰੀਦਾ, ਸੋਚੀਦਾ, ਇਹ ਮਨਾ ਵੀ ਇੱਥੇ ਤਾਂ ਪੱਖੇ ਲਾ ਲਾ ਕੇ ਅਸੀਂ ਪੈ ਰਹੇ ਆ ਮਾਰੋ ਮਾਰ। ਅਗਰ ਜੇ ਸਾਤੋਂ ਗਲਤੀ ਹੋ ਗਈ, ਕੁੱਤੇ ਜਾਂ ਜਾਨਵਰ ਬਣਾਤਾ ਕੋਈ ਪਸ਼ੂ, ਤੇ ਸਾਡੇ ਤੇ ਪੱਖੇ ਕਿਹਨੇ ਲਾਉਣੇ ਆ? ਭਾਵੇਂ ਅਸੀਂ ਸਾਧੂ ਹਾਂ, ਪਾਵਰ ਹੈ, ਕੁਦਰਤ ਨਾਲ ਹੈ, ਫੇਰ ਵੀ ਇਸ ਗੱਲ ਦਾ ਖਤਰਾ ਹੈ। ਜਦੋਂ ਉਹ ਕੁਦਰਤ ਨਾਰਾਜ਼ ਹੋ ਜਾਵੇ ਨਾ, ਮਾੜੀ ਜਿਹੀ ਗੱਲ ਤੋਂ ਹੋ ਜਾਂਦੀ। ਬਚਨ ਨਾ ਕਮਾਇਆ ਜਾਵੇ, ਹੁਕਮ ਨਾ ਗੁਰੂ ਦਾ ਮੰਨਿਆ ਜਾਵੇ, ਤੇ ਗੁਰੂ ਸ਼ਬਦ ਲੈਣ ਦੀ ਲੋੜ ਨਹੀਂ ਹੈ। ਆਵਾਜ਼ ਮਾਰੀ, ਕਿਰਪਾ ਦਾਸ ਬੇਟਾ, ਤੂੰ ਮਾਂ ਨੂੰ ਤੇ ਗਊਆਂ ਨੂੰ ਖੇਚਲਾ ਬੜੀ ਦਿੱਤੀ ਤੇ ਛੱਪਰ ਢੁਆਏ, ਕੰਧਾਂ ਸਟਾ ਕੇ ਆ ਗਿਆ ਤੇ ਬਣਾਓਗੇ ਕਿਵੇਂ? ਕਹਿੰਦਾ, ਮਹਾਰਾਜ, ਹੁਣ ਬਣਾਉਣੀਆਂ ਹੀ ਨਹੀਂ, ਐਂ ਹੀ ਸਾਰ ਲਾਂਗੇ। ਕਹਿੰਦੇ, ਮਨ ਤੇਰਾ ਕਹਿੰਦਾ? ਕਹਿੰਦੇ, ਬਿਲਕੁਲ। ਮਨ ਹੁਣ ਮੇਰਾ ਨਹੀਂ ਹੈ, ਮਨ ਤੁਹਾਡਾ ਹੈ। ਤੁਸੀਂ ਸਾਡੇ ਮਨ ਨੂੰ ਆਪ ਰੱਖਣਾ, ਆਪ ਭਰੋਸਾ ਦੇਣਾ, ਸਾਡੇ ਮਨ ਨੂੰ ਤੁਸੀਂ ਬਚਾਉਣਾ। ਉੱਥੇ ਕੀ ਕਹਿੰਦੇ ਨੇ? ਗੁਰ ਗੂੰਗੇ ਗੁਰ ਬਾਵਰੇ, ਰਹੀਏ ਗੁਰਾਂ ਕੇ ਦਾਸ। ਜੇ ਗੁਰ ਭੇਜੇ ਨਰਕ ਨੂੰ, ਫੇਰ ਵੀ ਰੱਖੇ ਗੁਰੂ ਕੀ ਆਸ। ਜੇ ਕਹਿ ਦੇਵੇ ਨਾ ਨਰਕ ਨੂੰ ਭੇਜ ਦੇ, ਇਹ ਨਾ ਕਹੇ ਵੀ ਮੈਂ ਨਰਕ ਤੋਂ ਮੁੜਨਾ ਨਹੀਂ। ਫੇਰ ਵੀ ਗੁਰੂ ਭੇਜਣ ਵਾਲਾ ਨੂੰ ਵਾਪਸ ਮੰਗਾਏਗਾ ਹੀ ਮੰਗਾਏਗਾ। ਅੱਜ ਅਸੀਂ ਨਰਕ 'ਚ ਹਾਂ, ਗੁਰੂ ਤੋਂ ਵਿਛੜੇ ਹੋਏ ਹਾਂ, ਗੁਰੂ ਤੋਂ ਦੂਰਾਂ ਹੀ ਨਰਕ ਹੈ, ਅੱਗੇ ਕੋਈ ਨਰਕ ਨਹੀਂ ਹੈ। ਗੁਰੂ ਨੂੰ ਭੁੱਲੇ ਬੈਠੇ ਹਾਂ, ਗੁਰੂਆਂ ਦੇ ਬਚਨ ਵਸਾਰੀ ਬੈਠੇ ਹਾਂ। ਫੇਰ ਵੀ ਗੁਰੂ ਕਹਿੰਦਾ, ਮੈਂ ਤੁਹਾਨੂੰ ਲੈ ਕੇ ਜਾਣਾ ਹੈ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਤੁਸੀਂ ਅੜੀਆਂ ਕਰਦੇ ਹੋ ਤੇ ਜਿੱਦਾਂ ਕਰਦੇ ਹੋ, ਮਰਜ਼ੀਆਂ ਕਰਦੇ ਹੋ, ਕਾਲ ਦੇ ਡਰਾਮੇ ਕਰਦੇ ਹੋ, ਕਾਮ ਕ੍ਰੋਧ ਵਰਤ ਰਹੇ ਹੋ ਜ਼ੋਰ ਨਾਲ। ਜੋ ਕਹਿੰਦਾ ਵਿੰਗੇ ਟੇਢੇ ਹੋ ਕੇ ਚਲਿੱਤਰ ਕਰ ਕਰ ਗੁਰੂ ਨੂੰ ਦਿਖਾਲਦੇ ਹੋ, ਪਰ ਗੁਰੂ ਕਹਿੰਦਾ, ਜਿੰਨੇ ਮਰਜ਼ੀ ਨਾਟਕ ਕਰ ਲੈ, ਮੈਂ ਤੈਨੂੰ ਛੱਡਾਂਗਾ ਨਹੀਂ, ਮੈਂ ਤੈਨੂੰ ਲੈ ਕੇ ਜਾਵਾਂਗਾ, ਤੂੰ ਸਰਨ ਪਏ ਕੀ ਰਾਖੋ ਸਰਨਾ।
ਉਹ ਤੇਰੀ ਲਾਜ ਰੱਖਾਂਗਾ, ਤੂੰ ਜਿੰਨੇ ਮਰਜ਼ੀ ਇੱਥੇ ਖਰਾਬੀਆਂ ਕਰੀ ਚੱਲ। ਆਪਾਂ ਇਹ ਨਹੀਂ ਕਹਿਣਾ ਬੰਦਾ ਖਰਾਬ ਹੈ, ਇਹ ਖਰਾਬ ਹੈ, ਇਹ ਕੰਜਰ ਹੈ, ਇਹ ਹੈ, ਉਹ ਹੈ। ਨੋ, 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 ਨੋ। ਉਹ ਪਤਾ ਬੰਦਾ ਕੌਣ ਹੈ, ਮੈਂ ਤੁਹਾਨੂੰ ਦੱਸਦਾ ਰਹਿਣਾ, ਮੇਰੇ ਨਾਲ ਤਾਂ ਮੁਕਾਬਲਾ ਮੈਂ ਪਰਵਾਹ ਨਹੀਂ ਕਰਦਾ। ਉਹ ਤਾਂ ਸਾਡੇ ਆ ਬੰਦਿਆਂ ਦਾ ਸਾਰਾ ਨਾਟਕ ਬਣਾ ਕੇ ਇੱਟਾਂ ਮਾਰਦੇ ਮਰਾਉਂਦੇ ਦੇਖੇ। ਉਹ ਮੈਂ ਕਿਹਾ ਉਹ ਤਾਂ ਬੰਦੇ ਇੰਨੇ ਜੋਗੇ ਹੈ ਹੀ ਨਹੀਂ। ਇਹ ਜਿਹੜਾ ਤੁਸੀਂ ਨਾਟਕ ਕਰਕੇ ਡਰਾਮਾ ਕਰਾਉਂਦੇ ਨਾ ਤੁਸੀਂ, ਮੈਂ ਨਹੀਂ ਮੰਨਣਾ, ਮੈਂ ਉਸ ਬੰਦਿਆਂ ਦਾ ਪੈਰੋਕਾਰ ਹਾਂ। ਹੱਸ ਪਏ, ਉਹਨਾਂ ਨੇ ਕਿਹਾ ਇਹਨਾਂ ਨੇ ਫਿਰ ਇੱਥੇ ਹੀ ਪਛਾਣ ਲਿਆ। ਇੱਥੇ ਵੀ ਪਛਾਣ ਲਿਆ, ਤੂੰ ਹਰ ਨਾਟਕ ਨੂੰ ਪਛਾਣਦੇ। ਪਰ ਸੱਜਣੋ, ਜੇ ਸਤਸੰਗ ਸੁਣਿਆ ਉਹਦੀ ਪਛਾਣ, ਜਾਂ ਉਹ ਵਚਨ ਤੇ ਨਾ ਪਹੁੰਚੇ, ਜਾਂ ਉਹ ਗੱਲ ਖਾਨੇ 'ਚ ਨਾ ਪਈ, ਤੇ ਫਿਰ ਉਹਨਾਂ ਨੇ ਭੱਜਣਾ ਨਹੀਂ ਹੈ ਨਾ। ਉਹਨਾਂ ਨੇ ਕਿਹਾ, ਆ ਜਾ ਫਿਰ। ਉੱਥੇ ਪਤਾ ਨਾ ਕੀ ਕਿਹਾ ਵੀ ਜਿਹੜੇ ਸਾਡੇ ਖਿਆਲ ਮਾਈ ਦੇ ਆ, ਇਹਨਾਂ ਨੂੰ ਵੀ ਨਾਮਦਾਨ ਦਿਓ, ਭਗਵਾਨ ਨਾਲ ਜੋੜੋ ਤੇ ਮੈਨੂੰ ਵੀ ਦਿਓ, ਤੇ ਜਿਹੜੇ ਚੇਲੇ ਗਏ ਸੀ ਪਾਰ ਲੰਘਾਉਣ ਵਾਲੇ, ਇਹਨਾਂ ਨੂੰ ਵੀ ਦਿਓ। ਕਹਿੰਦੇ, ਪਛਾਣ ਲਏ ਆ ਤੂੰ? ਕਹਿੰਦੇ, ਬਿਲਕੁਲ ਪਛਾਣ ਲਏ ਆ। ਅਗਰ ਇਹਨਾਂ ਚੇਲਿਆਂ ਨਾਲ ਤੁਸੀਂ ਨਾ ਹੁੰਦੇ ਤੇ ਨਦੀ ਰੋੜ੍ਹ ਕੇ ਲੈ ਜਾਂਦੀ ਇਹਨਾਂ ਨੂੰ ਵੀ। ਮੈਂ ਅਰਦਾਸ ਕਰੀ, ਗੁਰੂ ਜੀ, ਕਾਲ ਬਲੀ ਨੇ ਇਹਨਾਂ ਘੇਰਾ ਪਾ ਲਿਆ, ਕਾਲ ਬਲੀ ਨੇ ਇਹਨਾਂ ਘੇਰਾ ਪਾ ਲਿਆ।
ਕਾਲ ਬਲੀ ਨੇ ਇਹਨਾਂ ਘੇਰਾ ਪਾ ਲਿਆ, ਕਾਲ ਬਲੀ ਨੇ ਇਹਨਾਂ ਘੇਰਾ ਪਾ ਲਿਆ।
ਛੇਤੀ ਤੂੰ ਬਚਾ ਲੈ ਗੁਰੂ ਇਹਨਾਂ ਆਣ ਕੇ, ਛੇਤੀ ਤੂੰ ਬਚਾ ਲੈ ਸਾਹਿਬਾ ਇਹਨਾਂ ਆਣ ਕੇ।
ਛੇਤੀ ਤੂੰ ਬਚਾ ਲੈ ਸਾਹਿਬਾ ਇਹਨਾਂ ਆਣ ਕੇ, ਛੇਤੀ ਤੂੰ ਬਚਾ ਲੈ ਸਾਹਿਬਾ ਇਹਨਾਂ ਆਣ ਕੇ।
ਛੇਤੀ ਛੇਤੀ ਆਣ ਕੇ ਬਚਾ ਲੈ ਇਹਨਾਂ ਨੂੰ, ਛੇਤੀ ਆਣ ਕੇ ਲੈ ਇਹਨਾਂ ਨੂੰ।
ਛੇਤੀ ਛੇਤੀ ਆਣ ਕੇ ਬਚਾ ਲੈ ਇਹਨਾਂ ਨੂੰ, ਛੇਤੀ ਛੇਤੀ ਆਣ ਕੇ ਬਚਾ ਲੈ ਇਹਨਾਂ ਨੂੰ।
ਕੋਈ ਨਹੀਂ ਉਹ ਹਾਲ ਇਹਨਾਂ ਉਹ ਲੋਕਾਂ ਦਾ ਮੈਂ ਦੇਖਦਾ।
ਕੋਈ ਨਾ ਹਾਲ ਲੋਕਾਂ ਦਾ ਮੈਂ ਦੇਖਦਾ।
ਕੋਈ ਨਾ ਹਾਲ ਇਹਨਾਂ ਲੋਕਾਂ ਦਾ ਮੈਂ ਦੇਖਦਾ, ਕੋਈ ਨਾ ਹਾਲ ਇਹਨਾਂ ਲੋਕਾਂ ਦਾ ਮੈਂ ਦੇਖਦਾ।
ਉਹ ਕਾਲ ਦੇ ਆ ਚੇਲਿਆਂ ਨੇ ਘੇਰਾ ਪਾ ਲਿਆ, ਕਾਲ ਦੇ ਆ ਚੇਲਿਆਂ ਨੇ ਘੇਰਾ ਪਾ ਲਿਆ।
ਕਾਲ ਦੇ ਆ ਚੇਲਿਆਂ ਨੇ ਘੇਰਾ ਪਾ ਲਿਆ, ਕਾਲ ਦੇ ਆ ਚੇਲਿਆਂ ਨੇ ਘੇਰਾ ਪਾ ਲਿਆ।
ਉਹ ਮੀਰਾ ਵਰਗੀਆਂ ਤਾਰੀਆਂ ਮੇਰੇ ਦਾਤਿਆ, ਉਹ ਕਨਕਾ ਵਰਗੀਆਂ ਤਾਰੀਆਂ ਰੇ ਮਾਲਕਾ।
ਵਰਗੀਆਂ ਤਾਰੀਆਂ ਮੇਰੇ ਦਾਤਿਆ, ਕਣਕਾਂ ਵਰਗੀਆਂ ਤਾਰੀਆਂ ਮੇਰੇ ਦਾਤਿਆ।
ਇਹਨਾਂ ਨੂੰ ਵੀ ਤਾਰ ਜਾ ਤੂੰ ਛੇਤੀ ਆਣ ਕੇ, ਇਹਨੂੰ ਵੀ ਤਾਰ ਜਾ ਤੂੰ ਛੇਤੀ ਆਣ ਕੇ।
ਇਹਨਾਂ ਨੂੰ ਵੀ ਤਾਰ ਜਾ ਤੂੰ ਛੇਤੀ ਆਣ ਕੇ, ਇਹਨਾਂ ਨੂੰ ਵੀ ਤਾਰ ਜਾ ਤੂੰ ਛੇਤੀ ਆਣ ਕੇ।
ਵਾਰ ਵਾਰ ਮੇਲੇ ਨਾ ਇਹਨਾਂ ਦੇ ਹੋਣੇ ਨੇ, ਹਰ ਵਾਰ ਮੇਲੇ ਨਾ ਇਹਨਾਂ ਦੇ ਹੋਣੇ ਨੇ।
ਵਾਰ ਮੇਲੇ ਨਾ ਇਹਨਾਂ ਦੇ ਹੋਣੇ ਨੇ,
ਵਾਰ ਵਾਰ ਮੇਲੇ ਨਾ ਇਹਨਾਂ ਦੇ ਹੋਣੇ ਨੇ।
ਵਾਰ ਮੇਲੇ ਨਾ ਇਹਨਾਂ ਦੇ ਹੋਣੇ ਨੇ, ਵਾਰ ਵਾਰ ਮੇਲੇ ਨਾ ਇਹਨਾਂ ਦੇ ਹੋਣੇ ਨੇ।
ਮੁੜ ਮੁੜ ਦੁਨੀਆ 'ਚ ਉਹ ਇਹਨਾਂ ਪੈ ਜਾਣਾ ਏ, ਮੁੜ ਮੁੜ ਦੁਨੀਆ 'ਚ ਆ ਪੈ ਜਾਣਾ ਏ।
ਮੁੜ ਮੁੜ ਦੁਨੀਆ 'ਚ ਇਹਨਾਂ ਪੈ ਜਾਣਾ ਏ, ਮੁੜ ਮੁੜ ਦੁਨੀਆ 'ਚ ਇਹਨਾਂ ਪੈ ਜਾਣਾ ਏ।
ਵਾਰ ਵਾਰ ਦੁਨੀਆ ਤੇ ਇਹਨਾਂ ਨਹੀਂ ਆਉਣਾ, ਵਾਰ ਵਾਰ ਇਹਨਾਂ ਦੁਨੀਆ ਤੇ ਆਉਣਾ ਨਾ।
ਇਹਨਾਂ ਦੁਨੀਆ ਤੇ ਆਉਣਾ ਏ, ਵਾਰ ਵਾਰ ਇਹਨਾਂ ਦੁਨੀਆ ਤੇ ਆਉਣਾ ਏ।
ਨਾਮ ਦਾ ਪਿਆਲਾ ਦੇ ਜਾ ਆਣ ਕੇ, ਨਾਮ ਦਾ ਪਿਆਲਾ ਦੇ ਜਾ ਆਣ ਕੇ।
ਨਾਮ ਦਾ ਪਿਆਲਾ ਇਹਨਾਂ ਦੇ ਆਣ ਕੇ, ਨਾਮ ਦਾ ਪਿਆਲਾ ਇਹਨਾਂ ਦੇ ਆਣ ਕੇ।
ਨਾਮ ਦੇ ਪਿਆਸੇ ਲੋਕੀ ਫਿਰਦੇ, ਨਾਮ ਦੇ ਪਿਆਸੇ ਲੋਕੀ ਫਿਰਦੇ।
ਨਾਮ ਦੇ ਪਿਆਸੇ ਲੋਕੀ ਫਿਰਦੇ, ਨਾਮ ਦੇ ਪਿਆਸੇ ਲੋਕੀ ਫਿਰਦੇ।
ਚਰਨਾਂ ਨਾਲ ਲਾ ਲੋ ਇਹਨਾਂ ਆਣ ਗੁਰੂ ਜੀ, ਆ ਨਾਲ ਲਾ ਲੋ ਇਹਨਾਂ ਗੁਰੂ ਜੀ।
ਨਾਲ ਲਾ ਲੋ ਇਹਨਾਂ ਗੁਰੂ ਜੀ, ਚਰਨਾਂ ਨਾਲ ਲਾ ਲਓ ਇਹਨਾਂ ਗੁਰੂ ਜੀ।
ਮੁੜ ਮੁੜ ਇਹਨਾਂ ਗੁਰੂ ਨਹੀਂਓ ਮਿਲਣੇ, ਮੁੜ ਮੁੜ ਇਹਨਾਂ ਗੁਰੂ ਨਹੀਂਓ ਮਿਲਣੇ।
ਮੁੜ ਇਹਨਾਂ ਗੁਰੂ ਨਹੀਂਓ ਮਿਲਣੇ, ਮੁੜ ਮੁੜ ਇਹਨਾਂ ਗੁਰੂ ਨਹੀਂਓ ਮਿਲਣੇ।
ਤੇਰਾ ਏ ਪਤਾ ਬਤਾਉਂਦੇ ਤੇਰੇ ਪਿਆਰੇ ਜੀ, ਤੇਰਾ ਰੱਬਾ ਪਤਾ ਬਤਾਉਂਦੇ ਤੇਰੇ ਪਿਆਰੇ ਜੀ, ਤੇਰਾ ਏ ਪਤਾ ਬਤੇ ਤੇਰੇ ਪਿਆਰੇ ਜੀ, ਹਾਂ ਇਹ ਪਤਾ ਬਤੇ ਤੇਰੇ ਪਿਆਰੇ ਜੀ।
ਤੇਰਾ ਏ ਪਤਾ ਬਤਾਉਂਦੇ ਮੇਰੇ ਪਿਆਰੇ ਜੀ।
ਤੇਰੇ ਚਰਨਾਂ ਦੇ ਨਾਲ ਪਏ ਸਾਧੂ ਜੋੜਦੇ, ਇਹ ਚਰਨਾਂ ਦੇ ਨਾਲ ਇਹ ਸਾਧੂ ਜੋੜਦੇ।
ਸਾਧੂ ਜੋੜਦੇ, ਚਰਨਾਂ ਦੇ ਨਾਲ ਪਏ ਸਾਧੂ ਜੋੜਦੇ।
ਇਹ ਬ੍ਰਹਮ ਸ਼ਕਤੀ ਦਾ ਪ੍ਰਚਾਰ ਹੈ, ਪਰ ਅਸੀਂ ਤੁਹਾਡੇ 'ਚ ਘੁੰਮਦੇ ਰਹਿੰਦੇ ਹਾਂ, ਫਿਰਦੇ ਰਹਿੰਦੇ ਹਾਂ, ਪਰ ਜਦ ਤੁਹਾਡੀ ਹਾਲਤ ਦੇਖੀ ਦੀ ਆ, ਫਿਰ ਕਈ ਵਾਰੀ ਮਨ ਡੋਲ ਜਾਂਦਾ। ਪਰਮਾਤਮਾ ਇਹਨਾਂ ਨੂੰ ਬਖਸ਼ ਦੇ। ਮਹਾਰਾਜ, ਇਹ ਅਣਜਾਣ ਲੋਕੀ ਸਮਾਨ ਪਿੱਛੇ, ਮਾਇਆ ਪਿੱਛੇ ਦੌੜਦੇ ਨੇ, ਇਹ ਤੇਰੇ ਜੀਵਾਂ ਨੂੰ ਪਛਾਣ ਨਹੀਂ ਰਹੇ। ਇਹਨਾਂ ਨੂੰ ਆਪਣੀ ਪਛਾਣ ਕਰਾ ਕਿ ਤੇਰੇ ਜੀਵਾਂ ਦੀ ਪਛਾਣ ਕਰ ਲੈਣ। ਪਹਿਲਾਂ ਸਾਨੂੰ ਆਪਣੀ ਪਛਾਣ ਨਹੀਂ ਹੈ। ਚਤਰ ਹਾਂ ਅਸੀਂ, ਸਾਡੇ ਅੰਦਰ ਪੰਜ ਚਤਰ ਬੈਠੇ ਨੇ। ਉਹ ਪੰਜ ਚਤਰ ਇਹ ਕਹਿੰਦੇ ਤੇਰੇ ਬੱਚੇ, ਘਰ ਵਾਲੀ, ਤੇਰਾ ਸਮਾਨ, ਮਕਾਨ, ਪੈਸਾ ਇਕੱਠਾ ਕਰਕੇ ਲੈ, ਇਹੀ ਕੰਮ ਕਰਾਉਂਦੇ, ਬਾਕੀ ਨਹੀਂ। ਅਗਰ ਜੇ ਤੂੰ ਗੁਰੂ ਦਾ ਬੰਦਾ ਹੈ, ਪਰਮੇਸ਼ਰ ਦਾ ਬੰਦਾ ਹੈ, ਤੇ ਕਿਆ ਤੁਹਾਡਾ ਗੁਰੂ ਗਰੀਬ ਹੈ? ਤੁਹਾਨੂੰ ਕੰਮ ਨਹੀਂ ਦੇਗਾ, ਪੈਸਾ ਨਹੀਂ ਦੇਗਾ? ਪਹਿਲਾਂ ਸਬਰ ਲੈ ਲਓ ਉਹਦੇ ਕੋਲੋਂ, ਤੇ ਜ਼ਬਰ ਨਾ ਚੱਕੀ ਫਿਰਿਓ, ਜਬਰੀ ਨਾ ਕਰੋ। ਤੁਸੀਂ ਭਰੋਸਾ ਵੀ ਰੱਖੋ ਥੋੜਾ ਜਿਹਾ, ਮੈਨੂੰ ਸਾਰਾ ਕੁਝ ਦਿੰਦਾ ਹੈ, ਮੈਂ ਇੱਥੇ ਬੈਠਾ, ਬਾਹਰ ਕੋਈ ਕੰਮ ਅੜਦਾ ਉਹਨੂੰ ਭਾਈ ਇਹ ਤੋਂ ਸੇਵਾ ਕਰਵਾ ਲਿਆ, ਕੰਮ ਤੇਰਾ ਹੋ ਜਾਊ। ਹੁਣ ਮੇਰੇ ਕੋਲ ਕਈ ਦਿਨ ਦੇ ਪੱਟੀ ਨੂੰ ਆਉਂਦੇ ਨੇ, ਉਹਨਾਂ ਨੇ ਛੱਡ ਦਿੱਤਾ ਸੀ ਵੀ ਬਾਬਾ ਨਹੀਂ ਕੰਮ ਕਰਦਾ। ਮਹਾਰਾਜ ਨੇ ਮੋੜ ਲਿਆਂਦੇ, ਬਈ ਭਾਈ ਕੰਮ ਉੱਥੇ ਹੀ ਹੋਣਾ, ਭਲਾ ਉੱਥੇ ਹੀ ਹੋਣਾ, ਕਿ ਬਾਬਾ ਜੀ ਤੋਂ ਬਿਨਾਂ ਤੁਸੀਂ ਇਹ ਤੁਹਾਡਾ ਕੰਮ ਹੀ ਨਹੀਂ ਹੋ ਸਕਦਾ। ਉਹ ਮੈਨੂੰ ਕਹਿੰਦੇ ਜੀ 5-7 ਸਾਲ ਹੋ ਗਏ, ਸਾਡੇ ਤਾਂ ਬੰਦੇ ਇੱਥੇ ਹੀ ਬੈਠੇ ਨੇ, ਕੱਲ ਉਹਨਾਂ ਦੇ ਕਾਗਜ਼ ਬਾਰੇ ਬਾਹਰੋਂ ਆ ਗਏ। ਮੈਂ ਭਾਈ ਮਹਾਰਾਜ ਦਾ ਸਿਮਰਨ ਕਰਾਇਓ, ਬਾਣੀ ਪੜਾਇਓ, ਪਾਠ ਕਰਾਇਓ, ਤੇ ਉਹਨਾਂ ਦਾ ਕੰਮ ਪਹਿਲਾਂ ਕਰਵਾ ਕੇ ਬਾਅਦ ਦੇ ਵਿੱਚ ਵਾਹਿਗੁਰੂ ਦਾ, ਪਰਮੇਸ਼ਰ ਦਾ ਬਾਣੀ ਦਾ ਪਾਠ ਕਰਾਉਣਾ ਹੈ। ਪਹਿਲਾਂ ਪਰਮੇਸ਼ਰ ਤੋਂ ਕੰਮ ਕਰਵਾਇਆ ਤੇ ਫਿਰ ਉਹਨਾਂ ਨੂੰ ਕਿਹਾ ਭਾਈ ਸਿਮਰਨ ਕਰਾਇਓ, ਲੰਗਰ ਛਕਾਇਓ ਤੇ ਨਾਲੇ ਬਾਣੀ ਪੜ੍ਹਾਇਓ ਤੇ ਨਾਲੇ ਪੜ੍ਹਿਓ। ਪਹਿਲਾਂ ਨਹੀਂ ਮੈਂ ਕਿਹਾ ਨਾ, ਜੇ ਤੁਹਾਡਾ ਕੰਮ ਨਾ ਕਰੇ ਰੱਬ ਨੂੰ ਵੀ ਗਾਲਾਂ ਕੱਢੋਗੇ, ਮੈਨੂੰ ਵੀ ਕੱਢੋਗੇ। ਪਰ ਕੰਮ ਜਿਹੜਾ ਹੋਣਾ ਹੁੰਦਾ ਹੈ। ਇਹ ਪਿੱਛੇ ਆ ਕੇ ਅਗਲਾ ਕਹਿੰਦਾ ਸੜਕ ਤੇ ਬੈਠ ਤੇਰੀ ਮਾਰਕੀਟ ਬਣੇ। ਸਾਡੀ ਤਾਂ ਮਾਰਕੀਟ ਦਰਗਾਹ ਤੱਕ, ਇੱਥੇ ਹੀ ਥੋੜ੍ਹਾ ਇਕੱਲੀ ਮਾਰਕੀਟ ਹੁੰਦੀ। ਸਾਡੀ ਵਾਕ ਵੀ ਦਰਗਾਹ ਤੱਕ ਹੈ, ਮਹਾਂਪੁਰਸ਼ਾਂ ਤੱਕ। ਅਸੀਂ ਮੰਗਣ ਨਹੀਂ ਜਾਣਾ, ਸਾਡੇ ਗੁਰੂਆਂ ਦੇ ਮੁਤਾਬਕ ਝੋਲੀ ਚੱਕ ਕੇ ਨਹੀਂ ਜਾਣਾ। ਚਾਹ ਵੀ ਬਣਦੀ, ਡੱਕੇ ਵੀ ਦਿੰਦਾ, ਗੋਹੇ ਵੀ ਦਿੰਦਾ, ਸਾਨੂੰ ਕਣਕ ਵੀ ਦਿੰਦਾ। ਕੋਈ ਵੱਧ ਘੱਟ ਲੋੜ ਹੈ ਜਿਹੜੀ ਤਿਲ ਫੁੱਲ ਆਉਂਦਾ ਉਹਦੀ ਸਬਜ਼ੀ ਭਾਜੀ ਲਿਆਉਂਦੇ। ਇਹ ਨਹੀਂ ਕਿ ਪਿੰਡਾਂ 'ਚ ਮੰਗਦੇ ਫਿਰ ਜਗਰਾਤਾ ਕਰਾਉਣਾ ਜੀ, ਹੁਣ ਗੋਗੇ ਦਾ ਆ ਗਿਆ ਜੀ, ਸਾਨੂੰ ਪੈਸੇ ਦਿਓ ਜੀ। ਨਹੀਂ ਨਹੀਂ, ਜਿਹੜੀ ਸੰਗਤ ਕਰ ਰਹੀ ਹੈ ਉਹਨੂੰ ਦਿੱਤਾ ਹੈ। ਜਦੋਂ ਦਵਾਉਣਾ ਸੰਗਤ ਤੋਂ ਕਰਵਾ ਲੈਣਾ ਕੰਮ ਮਹਾਰਾਜ ਨੇ। ਆਪਾਂ ਮਹਾਰਾਜ ਨੂੰ ਕਿਉਂ ਝਟਕਾ ਮਰਾਈਏ ਤੇ ਨਾਲੇ ਆਪ ਖਾਈਏ, ਬੁਰਾ ਭਲਾ ਕਰਾਈਏ, ਪਿੰਡਾਂ 'ਚ ਮੰਗਦੇ ਫਿਰੀਏ, ਕਿਉਂ ਮੰਗੀਏ? ਮੰਗਾਂਗੇ ਕਿਹਦੇ ਕੋਲੋਂ? ਉਹ ਮੰਗਣਾ ਮਾਹੀ ਤੋਂ ਜਿਹਨੇ ਸਾਡੇ ਕਰਮਾਂ ਵਿੱਚ ਲਿਖਿਆ, ਓਏ ਆਪੇ ਦੇ ਦਿੰਦਾ, ਓਏ ਆਪੇ ਦੇ ਦਿੰਦਾ ਪਿਆਰਾ ਜੋ ਕੁਝ ਮੰਗਦਾ, ਉਹ ਆਪੇ ਹੀ ਦੇ ਦਿੰਦਾ, ਉਹ ਪਿਆਰਾ ਜੋ ਕੁਝ ਮੰਗਦਾ।
ਆਪੇ ਦੇ ਦਿੰਦਾ ਪਿਆਰਾ ਜੋ ਕੁਝ ਮੰਗਦਾ, ਆਪੇ ਦੇ ਦਿੰਦਾ ਪਿਆਰਾ ਜੋ ਕੁਝ ਮੰਗਦਾ।
ਤੇਰੇ ਨਾਂ ਤੇ ਮੰਗਦੇ ਫਿਰਾਂਗੇ ਝਿੜਕਾਂ ਦੁਨੀਆ ਮਾਰੂ, ਤੇਰੇ ਨਾਂ ਤੇ ਮੰਗਦੇ ਫਿਰਾਂਗੇ ਝਿੜਕਾਂ ਦੁਨੀਆ ਮਾਰੂ।
ਤੇਰੇ ਨਾਂ ਤੇ ਮੰਗਦੇ ਫਿਰਾਂਗੇ ਝਿੜਕਾਂ ਦੁਨੀਆ ਮਾਰੂ, ਤੇਰੇ ਨਾਂ ਤੇ ਮੰਗਦੇ ਫਿਰਾਂਗੇ ਝਿੜਕਾਂ ਦੁਨੀਆ ਮਾਰੂ।
ਜੋ ਕੁਝ ਚਾਹੀਦਾ ਆਪੇ ਭੇਜੇ, ਕਿਉਂ ਫਿਰਦੇ ਅਸੀਂ ਮੰਗਦੇ? ਉਹ ਜੋ ਚਾਹੀਦਾ ਆਪੇ ਭੇਜੇ, ਅਸੀਂ ਕਿਉਂ ਹੈ ਮੰਗਣਾ?
ਜੋ ਕੁਝ ਚਾਹੀਦਾ ਆਪੇ ਦਿੰਦਾ, ਅਸੀਂ ਕਿਉਂ ਹੈ ਮੰਗਣਾ? ਜੋ ਕੁਝ ਚਾਹੀਦਾ ਆਪੇ ਦਿੰਦਾ, ਅਸੀਂ ਕਿਉਂ ਹੈ ਮੰਗਣਾ?
ਸੇਵਾ ਕਰਾਉਂਦਾ ਭਗਤਾਂ ਤੋਂ, ਓਏ ਆਪੇ ਜਾ ਕੇ ਕਹਿੰਦਾ, ਕਰਾਉਂਦਾ ਭਗਤਾਂ ਤੋਂ ਸੁਨੇਹੇ ਆਪੇ ਦਿੰਦਾ।
ਕਰਾਉਂਦਾ ਭਗਤਾਂ ਤੋਂ ਸੁਨੇਹੇ ਆਪੇ ਦਿੰਦਾ, ਕਰਾਉਂਦਾ ਭਗਤਾਂ ਤੋਂ ਤੇਰੇ ਆਪੇ ਦਿੰਦਾ।
ਤੈਨੂੰ ਨਾ ਦੁਨੀਆ ਜਾਣੇ ਦਾਤਿਆ, ਕਿਉਂ ਤੇਰੇ ਨਾਂ ਤੇ ਮੰਗਣਾ। ਤੈਨੂੰ ਨਾ ਦੁਨੀਆ ਜਾਣੇ ਮਾਲਕਾ, ਇਹਨਾਂ ਤੇ ਮੰਗਣਾ।
ਤੈਨੂੰ ਨਾ ਦੁਨੀਆ ਜਾਣੇ ਮਾਲਕਾ, ਤੇਰੇ ਨਾਂ ਤੇ ਮੰਗਣਾ। ਤੈਨੂੰ ਨਾ ਦੁਨੀਆ ਜਾਣੇ ਮਾਲਕਾ, ਤੇਰੇ ਨਾਂ ਤੇ ਮੰਗਣਾ।
ਉਹ ਦੁਨੀਆ ਮਿਹਣੇ ਮਾਰੂਗੀ, ਰੱਬ ਦੇ ਨਾਂ ਤੇ ਮੰਗਦੇ। ਉਹ ਦੁਨੀਆ ਮਿਹਣੇ ਮਾਰੂਗੀ, ਰੱਬ ਦੇ ਨਾਂ ਤੇ ਮੰਗਦੇ।
ਦੁਨੀਆ ਮਿਹਣੇ ਮਾਰੂਗੀ, ਰੱਬ ਦੇ ਨਾਂ ਤੇ ਮੰਗਦੇ। ਦੁਨੀਆ ਮਿਹਣੇ ਮਾਰੂਗੀ, ਰੱਬ ਦੇ ਨਾਂ ਤੇ ਮੰਗਦੇ।
ਉਹ ਰੱਬ ਦਾ ਬੰਦਿਆ ਬਣ ਜਾਣਾ, ਰੱਬ ਕੁਝ ਆਪੇ ਭੇਜੂ। ਰੱਬ ਦਾ ਬੰਦਿਆ ਬਣ ਜਾਣਾ, ਰੱਬ ਕੁਝ ਆਪੇ ਭੇਜੂ।
ਰੱਬ ਦਾ ਬੰਦਿਆ ਬਣ ਜਾਣਾ, ਆਪੇ ਸਭ ਕੁਝ ਭੇਜੂ। ਰੱਬ ਦਾ ਬੰਦਿਆ ਬਣ ਜਾਣਾ, ਆਪੇ ਸਭ ਕੁਝ ਭੇਜੂ।
ਹੁਣ ਰੱਬ ਦਾ ਬਣੇ ਕੌਣ? ਬਣਨਾ ਬੜਾ ਔਖਾ, ਵਿਸ਼ਵਾਸ ਨਹੀਂ, ਮਨ ਹੀ ਨਹੀਂ ਖੜਦਾ, ਸਾਰੀ ਦਿਹਾੜੀ ਭਟਕਦਾ ਫਿਰੀ ਜਾਂਦਾ। ਫਾਇਦਾ ਕੀ ਹੈ? ਤੁਸੀਂ ਮਨ ਨੂੰ ਖੜਾਓ, ਮਨ ਖੜਨਾ ਔਖਾ ਹੈ, ਤੁਹਾਨੂੰ ਸ਼ੱਕ ਲੱਗਦਾ। ਮਨ ਕਰਾਲੀ ਹੁੰਦਾ ਤੇ ਇੱਥੇ ਕਿੱਥੇ ਬਹਾਲੀ, ਕਿੱਥੇ ਬਾਬੇ ਕੋਲ ਦੇਹ ਕੱਲੀ। ਮਨ ਫਿਰੇ ਕਰਾਲੀ ਤੇ ਬਾਬੇ ਕੋਲ ਬਹਾਲੀ ਦੇਹ। ਮਨ ਇੱਥੇ ਹੋਣਾ ਚਾਹੀਦਾ, ਉਹ ਸ਼ਬਦ ਨੂੰ ਕਾਬੂ ਕਰਨਾ ਚਾਹੀਦਾ, ਮਨ 'ਚ ਵਸਾਉਣਾ ਚਾਹੀਦਾ, ਉਸ ਤੋਂ ਬਾਅਦ ਕੰਮ ਬਣਨਾ। ਆਓ, ਅੱਜ ਕਿਰਪਾ ਦਾਸ ਤੇ ਸਵਾਮੀ ਜੀ ਦਾ ਪਿਆਰ, ਮੈਂ ਜੋ ਹੁਕਮ ਹੋਇਆ ਸੀ ਮੈਂ ਸੁਣਾ ਦਿੱਤਾ। ਮੇਰੇ ਕੋਲ ਕੋਈ ਕਾਪੀ ਨਹੀਂ ਸੀ, ਉਹਨਾਂ ਨੇ ਕਿਹਾ ਆਪੇ ਸੁਣਾ ਦੀਂ। ਹੁਣ ਮੈਂ ਕਿਹਾ ਵੀ ਮੈਂ ਤਾਂ ਕਦੇ ਸੁਣਿਆ ਨਹੀਂ, ਕਰਿਆ ਨਹੀਂ। ਕਹਿੰਦੇ ਕੋਲ ਹੀ ਸੀ ਜਾਂ ਦੇਖਦਾ ਸੀ, ਤੂੰ ਕਿਹੜਾ ਦੂਰ ਸੀ, ਤੈਨੂੰ ਸਾਰਾ ਪਤਾ ਹੈ। ਚੱਲ ਫਿਰ ਸੁਣਾ ਦਿੰਦਾ ਮੈਂ। ਔਰ ਉਧਰ ਜੋਗੀਆਂ ਨੇ, ਸੰਤਾਂ ਨੇ, ਸੰਗਤ ਨੇ ਦੇਖਿਆ ਵੀ ਇੱਕ ਛੋਟਾ ਜਿਹਾ ਬੱਚਾ ਹੈ ਬਈ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਆ ਕੇ, ਇਹਨੂੰ ਕੀ ਪਤਾ ਸੰਤ ਨੇ। ਨਹੀਂ, ਸਵਾਮੀ ਜੀ ਨੇ ਕਿਹਾ ਇਹ ਗੱਲ ਨਹੀਂ ਹੋ ਸਕਦੀ, ਗਊਆਂ ਵੀ ਮੈਨੂੰ ਜਾਣਦੀਆਂ ਨੇ, ਇਹਨਾਂ ਨੂੰ ਨਾਮ ਦਾ ਪਿਆਲਾ ਮੈਂ ਦੇ ਦੇਣਾ ਔਰ ਮੈਂ ਇਹਨੂੰ ਵੀ ਅੱਜ ਦੇ ਦੇਣਾ, ਇਹ ਮੈਨੂੰ ਪਛਾਣਨ ਲੱਗ ਗਿਆ, ਜ਼ਰੂਰ ਮੈਂ ਪਰਮੇਸ਼ਰ ਦੇ ਨਾਲ ਜੋੜਾਂਗਾ ਇਹਨੂੰ ਮੈਂ।